ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਨੀਟਾ ਸਿੱਧੂ ਤੇ ਅੱਜ ਦਾ vlog ਸ਼ੁਰੂ ਕਰਨ ਲੱਗੇ ਆ ਤੇ ਫਿਲਮ ਸ਼ੂਟ ਕਰਨ ਲੱਗੇ ਆ ਜੀ। ਇਹ ਨੇ ਹੈਪੀ ਵਰਮਾ, ਤੇ ਇਹ ਵੀਰਪਾਲ ਤੇ ਇਹ ਨੇ ਸਾਡੇ ਬਾਪੂ ਜੀ ਯੁਵਰਾਜ ਬਾੜ ਤੇ ਯੁਵੀ ਸਿੰਘ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਲਓ ਫਿਰ ਅੱਜ ਦਾ ਕਰਦੇ ਆ vlog ਸ਼ੁਰੂ। ਤੇ ਅੱਜ ਅਸੀਂ ਲੱਗੇ ਹਾਂ ਫਿਲਮ ਸ਼ੂਟ ਕਰਨ ਤੇ ਇੱਥੇ ਸਮਾਣੇ ਆਏ ਹੋਏ ਆ ਤੇ ਹੁਣ ਅਸੀਂ ਚੱਲੇ ਆ ਪਹਿਲਾ ਸੀਨ ਕਰਨ ਤੇ ਸੀਨ ਸਾਡਾ ਸਟਾਰਟ ਹੋ ਰਿਹਾ ਅੱਜ। ਚਲੋ ਜੀ,
ਆਪਾਂ ਕਰ ਰਹੇ ਹਾਂ ਬਾਪੂ ਦਾ ਰੋਲ ਤੇ ਇਹ ਇਹਨਾਂ ਦੇ ਸਰਦਾਰ ਜੀ ਤੇ ਵੈਸੇ ਬਾਪੂ ਜੀ ਆ।
ਸਿੱਧਾ ਕਹਿ ਮੈਂ ਸੀਰੀਆਂ ਤੇਰਾ।
ਹੋਰ
ਠੀਕ ਆ,
ਚਲੋ ਜੀ, ਆ ਜਾਓ ਫਿਰ, ਮਿਲਦੇ ਆ ਸਾਰਿਆਂ ਨੂੰ ਖੇਤ।
ਲਓ ਜੀ, ਬਾੜ ਸਾਹਿਬ ਬਾਪੂ ਜੀ ਨਾਲੇ ਦਾ ਡਰਾਈਵਰੀ ਕਰ ਰਹੇ ਨੇ ਤੇ ਨਾਲੇ ਲੋਕੇਸ਼ਨ ਤੇ ਲੈ ਕੇ ਜਾਣਗੇ। ਤੇ ਇੱਧਰ ਵੀਰਪਾਲ ਜੀ ਤੇ ਇੱਧਰ ਹੈਪੀ ਜੀ ਬੈਠੇ ਨੇ। ਤੇ ਲਓ ਜੀ, ਕਰਤੀ ਆਪਾਂ ਸਟਾਰਟਿੰਗ ਤੇ ਬਾਕੀ
ਹੁਣ ਅਸੀਂ ਚੱਲੇ ਆ ਲੋਕੇਸ਼ਨ ਤੇ ਜਿੱਥੇ ਸਾਡਾ ਸ਼ੂਟ ਆ, ਪਹਿਲਾ ਸੀਨ ਆ।
ਹਾਂ ਹਾਂ, ਪਹਿਲਾ ਸੀਨ ਹੀ ਕਰਨ ਚੱਲੇ।
ਖੇਤ 'ਚ ਤੋੜਾਂਗੇ ਸਾਗ ਨਕਲੀ ਦਾ, ਅਸਲੀ ਨਹੀਂ।
ਹੂੰ ਨਹੀਂ ਨਹੀਂ, ਸਾਗ ਤਾਂ ਅਸਲੀ ਹੋਈ ਆ, ਸਾਗ ਤਾਂ ਅਸਲੀ ਆ, ਸਾਗ ਕਿਵੇਂ ਨਕਲੀ ਹੋ ਸਕਦਾ?
ਅਸਲੀ ਤਾਂ ਤੋੜਾਂਗੇ।
ਨਹੀਂ ਵੀ ਐਕਟਿੰਗ ਹੀ ਆ, ਹੋਰ ਆਪਾਂ ਤੋੜਨਾ ਥੋੜੀ ਆ। ਜੇ ਕਿਸੇ ਨੇ ਘਰ ਵਾਸਤੇ ਲਿਜਾਣਾ ਫਿਰ ਪੱਕਾ ਤੋੜ ਲਿਓ।
ਹਾਂ, ਤਾਂ ਤੁਸੀਂ ਸਰ ਨੂੰ ਕੰਟੈਕਟ ਕਰ ਸਕਦੇ ਹੋ।
ਹਾਂ, ਸਾਗ ਫ੍ਰੀ ਹੈ।
ਹਾਂ, ਹੋਮ ਡਿਲੀਵਰੀ ਸਰ ਖੁਦ ਕਰਕੇ ਆਣਗੇ।
ਹਾਂਜੀ,
ਹਾਂ, ਸਹੀ ਗੱਲ ਹੈ।
ਸਾਗ ਸਾਡਾ ਤੜਕਾ ਆਪੋ ਆਪਣਾ।
ਹਾਂ,
ਹੂੰ
ਤੇ ਕਹਿੰਦੇ ਮੁੜ ਕੇ ਸ਼ਾਮ ਨੂੰ ਟਮਾਟਰ ਤੇ ਧਨੀਆ ਵੀ ਨਾਲ ਲੈ ਕੇ ਦੋ।
ਨਹੀਂ, ਉਹ ਫਿਰ ਸਾਰਾ ਕੁਝ ਤੁਹਾਨੂੰ ਨਾਲ ਹੀ ਦੇਣਾ ਪਊ ਸਰ।
ਸਹੀ ਗੱਲ ਹੈ।
ਤੁਸੀਂ ਵੀ ਕੋਈ ਗੱਲ ਸੁਣਾ ਦਿਓ, ਚੁੱਪ ਕਰਕੇ ਬੈਠੇ ਹੋ ਮੈਡਮ ਵੀਰਪਾਲ ਜੀ।
ਮੈਂ ਕਿਹਾ ਚੱਲ ਤੁਸੀਂ ਗੱਲ ਕਰ ਰਹੇ ਹੋ, ਵਿੱਚ ਕਾਹਨੂੰ ਬੋਲਣਾ।
ਨਾ ਨਾ,
ਤੁਹਾਡਾ ਕੀ ਕਹਿਣਾ ਅੱਜ ਦੇ vlog ਬਾਰੇ? ਕੁਝ ਜਾਣਕਾਰੀ ਦੇ ਦਿਓ ਸਾਨੂੰ।
ਵਧੀਆ ਲੱਗ ਰਿਹਾ, ਚੰਗਾ ਲੱਗ ਰਿਹਾ, ਖੁਸ਼ ਆਂਗੇ।
Happy happy.
ਅੱਜ ਤਾਂ ਫਿਰ ਰੋਲ ਵੀ ਸਰਦਾਰਨੀ ਦਾ ਮਿਲਿਆ ਹੋਇਆ ਨਾ, ਸਰਦਾਰਨੀ ਦਾ ਫਿਰ ਹਾਂ, ਤਾਂ ਹੀ ਤਾਂ ਸਰਦਾਰ ਗੱਡੀ ਚਲਾ ਰਿਹਾ ਹੈ।
ਹੋਰ ਤਾਂ ਹੀ ਤਾਂ ਅਸੀਂ ਇਕੱਠੇ ਬੈਠੇ ਆ।
ਹਾਂਜੀ, ਲਓ ਜੀ, ਆਪਾਂ ਲੋਕੇਸ਼ਨ ਤੇ ਪਹੁੰਚ ਚੁੱਕੇ ਆ ਤੇ ਆਪਣੇ ਐਕਟਰੈਸ ਵੀ ਪਹੁੰਚ ਚੁੱਕੇ ਨੇ ਤੇ ਇੱਧਰ ਬਾਪੂ ਜੀ ਵੀ ਲੈ ਆ ਗਏ ਬਾਹਰ। ਹਾਂ, ਡਰਾਈਵਰ ਵੀ ਬਹੁਤ ਵਧੀਆ ਨੇ ਬਾਪੂ ਜੀ ਤੇ ਘੈਂਟ ਐਕਟਰ ਵੀ ਨੇ ਤੇ ਨਾਲ ਡਰਾਈਵਰ ਵੀ ਨੇ। ਤੇ ਲਓ ਜੀ, ਆਹ ਆਪਣੀ ਲੋਕੇਸ਼ਨ ਤੇ
ਤੇ ਹੁਣ ਸਾਡਾ ਸੀਨ ਹੋਣ ਜਾ ਰਿਹਾ ਸ਼ੁਰੂ, ਪਹਿਲਾ ਸੀਨ ਦੇਖਿਓ ਕਿਵੇਂ ਹੁੰਦਾ।
ਹਾਂ, ਸਟਾਰਟਿੰਗ ਵਾਲਾ ਪਹਿਲਾ ਸੀਨ ਹੈ ਜੀ ਤੇ ਆਪਾਂ ਕਰਦੇ ਆ ਸਟਾਰਟਿੰਗ। ਲਓ ਜੀ, ਚੈੱਕ ਕਰੋ ਲੋਕੇਸ਼ਨ, ਦੇਖੋ ਸਾਰੇ ਹੈ ਸੰਦ ਪਏ ਨੇ ਜੀ, ਹੈਰਵਾ ਵਗੈਰਾ। ਆਹ ਦੇਖੋ ਜੀ ਪਿੱਪਲ।
ਲੋਕੇਸ਼ਨ ਬਹੁਤ ਸੋਹਣੀ ਆ ਸਰ, ਬਹੁਤ ਸੋਹਣੀ ਲੋਕੇਸ਼ਨ।
ਹਾਂ, ਬਾਕੀ ਐਕਟਰੈਸ। ਲਓ ਜੀ, ਕਰੀਏ ਫਿਰ ਸਟਾਰਟ ਆਪਾਂ ਸ਼ੂਟ।
ਕੱਪੜਾ ਲੈ ਲਿਆ ਸਾਗ ਵਾਸਤੇ? ਸਾਗ ਵਾਸਤੇ ਕੱਪੜਾ
ਸਾਗ ਕੀ ਕਰਦੇ ਆ?
ਓਰੀਜਨਲ ਚ ਸਾਗ ਤੋੜਨਾ ਨਹੀਂ, ਪਰ ਓਰੀਜਨਲ ਕੱਪੜਾ ਕਾਹਦੇ ਵਾਸਤੇ ਲੈ ਕੇ ਆਣਾ?
ਨਹੀਂ।
ਨਹੀਂ ਨਹੀਂ, ਕੱਪੜਾ ਤਾਂ ਰੱਖਿਆ ਹੋਇਆ ਸੀ ਵਿੱਚ।
ਲਿਆਂਦਾ ਸੀਗਾ,
ਹਾਂ ਹਾਂ, ਲਓ ਜੀ, ਬਾਪੂ ਨਾਲ ਕੋਈ ਗੱਲਬਾਤ ਕਰਦੇ ਆ।
ਕੱਪੜਾ ਲਿਆਂਦਾ ਸੀਗਾ।
ਹੋਰ ਬਾਰ ਸਾਹਿਬ ਫਿਰ ਕਿਵੇਂ ਲੱਗ ਰਿਹਾ ਸੈੱਟ ਤੇ ਆਣ ਕੇ?
ਠੀਕ ਹੈ, ਵਧੀਆ ਜੀ, ਬੱਲੇ ਬੱਲੇ ਆ। ਤੇ ਬਾਕੀ ਸਾਰੇ ਸਾਡੇ ਦੋਸਤਾਂ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਵੀ ਹੁਣ ਆਪਾਂ ਇਹ ਫਿਲਮ ਬਣਾ ਰਹੇ ਹਾਂ ਅੱਜ ਤੇ ਕੱਲ ਨੂੰ ਪਾ ਦੇਣੀ ਹੈ ਚੈਨਲ ਤੇ।
ਹਾਂ
ਇਹ ਆਪਣਾ vlog ਦਾ ਚੈਨਲ ਆ ਤੇ desi jatt bande YouTube channel ਆ, ਤੇ ਕਰ ਦਿਓ Like, ਕਮੈਂਟ, share, ਬੱਲੇ ਬੱਲੇ ਆ।
ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜ਼ਰੂਰ,
ਬਹੁਤ ਠੀਕ ਹੈ। ਹਾਂ ਇਹ
ਤੇ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ ਵੀ ਵੀਡੀਓ ਕਿਵੇਂ ਲੱਗਦੀ ਹੁੰਦੀ ਹੈ। ਜੇ ਕੋਈ ਕਮੀ ਦਿਖਦੀ ਹੁੰਦੀ ਹੈ ਉਹ ਵੀ ਦੱਸ ਦਿਆ ਕਰੋ, ਤਾਂ ਕਿ ਆਉਣ ਵਾਲੇ ਹਨਾ ਵੀਡੀਓ ਦੇ ਵਿੱਚ ਕਲੀਅਰ ਹੋ ਜੇ।
ਹਾਂ ਬਾਕੀ ਇਹ ਵੀ ਤੁਹਾਡੇ ਤੇ ਮਤਲਬ ਡਿਪੈਂਡ ਹੁੰਦਾ ਵੀ ਜੇ ਜੋ ਤੁਹਾਨੂੰ ਵਧੀਆ ਲੱਗਦਾ ਜਾਂ ਕਿਵੇਂ ਥੋੜੀ ਬਾਲੀ ਜਿਵੇਂ ਕਈ ਵਾਰ ਕੋਈ ਕਮੀ ਹੁੰਦੀ ਉਹ ਦੱਸ ਦਿਆ ਕਰੋ ਫਿਰ ਅਸੀਂ।
ਹੂੰ ਇਹ ਆਡੀਅੰਸ ਹੀ ਦੱਸ ਸਕਦੀ ਆ ਹਨਾ।
ਹਾਂ ਅਸੀਂ ਤਾਂ ਕੰਮ ਕਰਨ ਵਾਲੇ ਆ, ਬਾਕੀ ਨਤੀਜਾ ਤਾਂ ਤੁਸੀਂ ਦੇਣਾ ਕੱਢਣਾ ਹੁੰਦਾ ਵੀ ਕੀ ਗੱਲਬਾਤ ਹੈ ਕੀ ਨਹੀਂ।
ਹੂੰ
ਤੇ ਬਾਕੀ ਲਓ ਜੀ ਸਾਰੀ ਟੀਮ ਇਕੱਠੀ ਹੋ ਗਈ ਤੇ ਬਾਕੀ ਕਰਦੇ ਆ।
ਸਪੋਰਟ ਕਰਿਆ ਕਰੋ, ਕਿਉਂਕਿ ਸਾਰੇ ਇੰਨੀ ਮਿਹਨਤ ਕਰਦੇ, ਤੁਸੀਂ ਦੇਖੋ ਅਲੱਗ-ਅਲੱਗ ਲੋਕੇਸ਼ਨਾਂ ਤੇ ਜਾਂਦੇ ਆ ਹਨਾ, ਸੋ ਸਾਨੂੰ ਸਪੋਰਟ ਕਰਿਆ
ਹੂੰ
ਅਸੀਂ ਸਾਰੀ ਟੀਮ ਨੇ ਪਰਫਾਰਮੈਂਸ ਦੇਣੀ ਹੁੰਦੀ ਹੈ, ਤੁਸੀਂ ਕਰਨਾ ਜੱਜ ਦਾ ਕੰਮ।
ਕਰੋ। ਹੂੰ
ਜੱਜ ਦਾ ਕੰਮ ਹੁੰਦਾ ਕਮੀਆਂ ਕੱਢਣੀਆਂ।
ਬਿਲਕੁਲ।
ਬਾਕੀ ਤਾਂ ਚੰਗੇ ਕੰਮ ਤਾਂ ਅਸੀਂ ਕਰਦੇ ਹੀ ਰਹਿੰਦੇ, ਤੁਸੀਂ ਕਮੀਆਂ ਕੱਢ ਦਿਆ ਕਰੋ ਬਹੁਤ।
ਤੇ ਬਾਕੀ ਇਧਰ ਵੀਰਪਾਲ ਜੀ ਤੁਸੀਂ ਵੀ ਕੁਝ ਬੋਲ ਪਿਆ ਕਰੋ, ਇਹਦਾ ਸੰਗਦੇ
ਇਹ ਕੁਝ ਬੋਲਦੇ ਨਹੀਂ।
ਮੈਂ ਕੀ ਬੋਲਾਂ,
ਬਹੁਤ ਨੇ। ਨਹੀਂ ਕੁਛ ਨਾ ਕੁਛ ਤਾਂ ਬੋਲਣਾ ਹੀ ਪਊਗਾ। ਲੈ ਰੱਬ ਨੇ ਏਡੀ
ਬਸ ਹੁਣ ਬੋਲਦੀ ਜਾਵਾਂਗੇ, ਸੀਨ ਹੋਣਗੇ ਬੋਲਾਂਗੀ।
ਬਸ ਇਹਨਾਂ ਨੇ ਬੋਲ ਤਾਂ ਦਿੱਤਾ, ਮੈਂ ਕੀ ਬੋਲਾਂ, ਇਹ ਕੋਈ ਗੱਲ ਬਣੀ?
ਇੰਨੇ ਇੰਚ ਦੀ ਰੱਬ ਨੇ ਜੀਭ ਦਿੱਤੀ ਐ ਤਾਂ ਕੋਈ ਫਾਇਦਾ ਤਾਂ ਲਓ, ਕੁਝ ਬੋਲੋ।
ਕੁਝ ਬੋਲ। ਹੂੰ ਸਹੀ ਗੱਲ ਆ।
ਬਸ ਸ਼ੂਟ ਕਰ ਦਿਆਂਗੇ, ਚਲੋ ਸੂਟ ਵੱਲ ਚਲੋ
ਹਾਂ ਹਾਂ ਕਹਿੰਦੇ ਨੇ ਸ਼ੂਟ ਤੇ ਬੋਲਾਂਗੇ।
ਕੁਝ ਕਹਿਣਾ ਚਾਹੋਗੇ ਆਡੀਅੰਸ ਨੂੰ?
ਆ ਜਾਓ। ਮੈਂ ਤੇ ਇਹ ਕਹਿਣੀ ਜੇ ਕਿਤੇ ਕਮੀ ਹੁੰਦੀ ਹੈ ਸਾਨੂੰ ਦੱਸਿਆ ਕਰੋ, ਠੀਕ ਆ ਨਾ?
ਹੂੰ ਬਿਲਕੁਲ, ਹਾਂਜੀ, ਬਸ ਇਹੀ ਕਹਿੰਦੀ
ਬਸ ਇਹੀ ਕਹਿਣੀ ਆ ਕੁਛ।
ਹਾਂ ਬਸ ਕਮੀ, ਹਾਂ ਵੀ ਵਧੀਆ ਨਾ ਕੋਈ ਗੱਲ ਵੀ ਦੱਸੇ, ਕਮੀ ਹੀ ਕੱਢਿਆ ਕਰੋ ਹੈ।
ਐ ਬਸ।
ਚਲੋ ਜੀ ਲਓ ਜੀ ਤੇ ਫਿਰ ਕਰਦੇ ਆ ਅੱਜ ਦਾ ਸ਼ੂਟ ਸਟਾਰਟ। ਤੇ ਪਹਿਲਾ ਸੀਨ ਹੈ ਜੀ ਇਥੋਂ ਖੇਤਾਂ ਚੋਂ ਹੀ। ਇਹ ਗੱਲ ਹੈ ਦੋਵੇਂ ਜੀਆਂ 'ਚ ਇਹ ਵੀ ਪਿਆਰ ਬਣਾਈ ਰੱਖਿਓ, ਇਹ ਇਹ ਚੀਜ਼ ਬਾਹ ਕਰਦੀ। ਹੂੰ
ਇਹ ਕਹਿੰਦੇ ਵੀ ਤੁਹਾਡਾ ਇਕੱਠੇ ਰਹਿਣਾ, ਹੱਸਣਾ ਖੇਡਣਾ ਮੈਨੂੰ ਬਹੁਤ ਵਧੀਆ ਲੱਗਦਾ।
ਹਾਂ ਅੱਗੋਂ ਰਮੀ ਇਹ ਹਾਂ ਹਾਂ ਵੀ ਵਧੀਆ ਲੱਗਦਾ, ਕੋਈ ਗੱਲ ਨਹੀਂ। ਇੱਧਰ ਇੱਧਰੋਂ ਪਾ ਲਓ ਨਾ, ਐ ਨੂੰ ਤੁਰੀਆਂ ਜਾਂਦੇ ਆ ਜੀ ਐ ਨੂੰ ਨਾ, ਇੱਧਰ ਆ ਜਾਓ ਨਾ, ਇੱਧਰ ਹੈ ਆ ਖਾਲ ਚ ਆਇਓ ਰੋਮੀ, ਅੱਗੋਂ ਲੈਣਾ ਤੁਰ ਕੇ, ਮਤਲਬ ਵੀ ਸੀਨ ਅੱਗੇ ਅੱਗੇ।
ਇਹ ਇੱਧਰ ਦੀ ਆ ਫਿਰ। ਪਤਾ ਕੀ ਹੈ, ਸੀਨ ਤਾਂ ਬਹੁਤ ਸੋਹਣਾ ਜਿਹੜਾ ਮੰਜੇ ਵਾਲਾ ਸੀ ਨਾ ਸਿਸਟਮ, ਉਹਨੇ ਤਾਂ ਬਸ।
ਉਹ ਤਾਂ ਹਰ ਫਿਲਮ 'ਚ ਹੀ ਹੁੰਦਾ, ਕਦੇ ਇੱਧਰ ਕਦੇ ਇੱਧਰ।
ਮੈਂ ਮੈਂ ਨਾ ਦਸ ਵਾਰੀ ਘੁਮਾਇਆ ਆਉਣਾ ਮੰਜਾ ਕਿ ਨਹੀਂ ਬਾੜ ਸਾਹਿਬ?
ਹੂੰ ਸਹੀ ਗੱਲ ਆ। ਵੈਸੇ ਸੀਨ ਵਧੀਆ ਹੋ ਗਿਆ।
ਪਰ ਉਹ ਜਿਹੜੀ ਜਿਹੜੀ ਚੀਜ਼ ਤੁਸੀਂ ਦਰਸ਼ਕਾਂ ਨੂੰ ਦਿਖਾਉਣੀ ਸੀ ਉਹ ਤਾਂ
ਹੂੰ
ਉਹ ਤਾਂ ਦਿਖਾਈ
ਦਿਖਾਈ ਨਹੀਂ,
ਉਹ ਤਾਂ ਮੇਨ ਚੀਜ਼ ਦਿਖਾਈ ਨਹੀਂ।
ਨਹੀਂ।
ਉਹ ਰਹਿ ਗਈ ਯਾਰ।
ਮੈਂ ਕਿਹਾ ਪਤਾ ਨਹੀਂ ਸਾਡੇ ਕੋਲ ਕੀ ਗਲਤੀ ਹੋ ਗਈ ਜਿਹੜਾ ਸਰਦਾਰ ਤੇ ਸਰਦਾਰਨੀ ਇਹ ਸਾਡੇ ਤੇ ਇੰਨਾ ਗੁੱਸਾ ਕਰੀ ਜਾਂਦੇ ਨੇ।
ਉਹ ਤੈਨੂੰ ਪਤਾ ਆ ਸਰਦਾਰਨੀ ਤੁਹਾਡੀ ਨਾ ਵੈਸੇ ਬੁਝੀ ਬੁਝੀ ਜੀ ਰਹਿੰਦੀ ਆ, ਮੁੰਡਿਆਂ ਕਰਕੇ ਉਦਾਸ ਰਹਿੰਦੀ ਆ। ਉਹ ਮਹਾ ਚੱਲ ਹੋਰ ਨਹੀਂ ਕੁਛ, ਤੁਹਾਡੇ ਨਾਲ ਹੀ ਚੋਣ ਮੋੜ ਕਰਕੇ ਇਹਦਾ ਮਾੜਾ ਮੋੜ ਕੋ ਚਿਹਰੇ ਤੇ ਰੌਣਕ ਆ ਜੂਗੀ ਕਿ।
ਤੇ ਲਓ ਜੀ ਆਪਣਾ ਖੇਤ ਦਾ ਜਿਹੜਾ ਸ਼ੂਟ ਸੀ ਆਪਣਾ ਰੈਡੀ ਹੋ ਗਿਆ ਤੇ ਹੁਣ ਇੱਥੋਂ ਵਾਲਾ ਸ਼ੂਟ ਕਰਕੇ ਹੁਣ ਘਰੇ ਚੱਲੇ ਆ, ਤੇ ਬਾਕੀ ਦੇ ਸੀਨ ਨੇ ਜਿਹੜੇ ਹੁਣ ਜਾ ਕੇ ਘਰੇ ਕਰਾਂਗੇ। ਤੇ ਬਾਕੀ ਬਾੜ ਸਾਹਿਬ ਰੈਡੀ ਨੇ ਡਰਾਈਵਿੰਗ ਕਰਨ ਲਈ।
ਪਹਿਲਾ ਸੀਨ ਸਾਡਾ ਬਹੁਤ ਵਧੀਆ, ਪਰ ਸਾਨੂੰ ਇੱਕ ਦਿੱਕਤ ਆਈ, ਸਾਨੂੰ ਮੰਜਾ ਕਦੇ ਇੱਧਰ ਕਰਨਾ ਪਿਆ, ਕਦੇ ਉੱਧਰ ਕਰਨਾ ਪਿਆ, ਸਾਡੀ
ਤੇ
ਉਹ ਤੁਹਾਨੂੰ ਨਹੀਂ ਆਉਂਦੀ ਹੈ।
ਸੈਟਿੰਗ ਹੀ ਨਹੀਂ ਆ ਰਹੀ ਸੀ। ਉਹ ਸੂਰਜ ਦੀ ਨਾ ਜਿਹੜੀ ਬ੍ਰਾਈਟਨੈਸ ਸੀ ਉਹ ਮਤਲਬ ਸਹੀ ਨਹੀਂ ਸੀ ਆ ਰਹੀ।
ਹਾਂ,
ਮੰਜਾ ਤਾਂ ਅਸੀਂ ਕਦੇ ਵੀ ਨਹੀਂ ਭੁੱਲਦੇ, ਮੰਜਾ ਤਾਂ ਕਦੇ ਇੱਧਰ ਕਦੇ ਇੱਧਰ
ਹੂੰ
ਉਹ ਪਰਲੀ ਪਰਲੇ ਨਾਲ ਗਵਾਂਢੀ ਸਨ, ਉਹ ਦੇਖ ਰਹੇ ਸਨ ਵੀ ਇਹ ਲੱਗਦਾ ਜਾਂ ਤਾਂ ਇਹਨਾਂ ਦੇ ਦਿਮਾਗ ਦਮੂਗ 'ਚ ਫਰਕ ਪੈ ਗਿਆ
ਹੁੰਦੇ ਰਹਿੰਦਾ।
ਪਰ ਉਹਨਾਂ ਨੂੰ ਕੌਣ ਦੱਸੇ ਵੀ ਸਾਡਾ ਸੀਨ ਨਹੀਂ ਸੀ ਸਹੀ ਆ ਰਿਹਾ।
ਵੀ ਇਹ ਤਾਂ ਸ਼ੂਟ ਕਰ ਰਹੇ ਨੇ।
ਨਹੀਂ ਗੱਲ, ਕਿਉਂਕਿ ਜੇ ਅਸੀਂ ਭਰਾਵਾ ਦੂਜੇ ਬੰਨੇ ਹੋ ਜਾਂਦੇ, ਉਧਰੋਂ ਨਹੀਂ ਸਬੂਤ ਆਉਂਦਾ।
ਪਰ ਜੋ ਵੀ ਆ ਬਹੁਤ ਵਧੀਆ ਹੋਇਆ।
ਹਾਂ
ਸਾਡਾ ਕੈਮਰਾਮੈਨ ਕਦੇ ਕਹਿੰਦਾ ਮੰਜਾ ਚੁੱਕ ਕੇ ਐ ਲੈ ਜਾਓ ਜੀ, ਕਦੀ ਐ ਲੈ ਜਾਓ। ਉਹਨੇ ਚਿਰ ਚੱਦੀ ਫਿਲਮ ਬਣੀ ਜਿੰਨੇ ਚਿਰ ਅਸੀਂ ਮੰਜਾ ਸੈੱਟ ਕੀਤਾ।
ਹਾਂ, ਬਾਕੀ ਆ ਵੀ ਸੂਰਜ ਤਾਂ ਉੱਥੇ ਹੀ ਰਹੂਗਾ, ਉਹਦੀ ਡਾਇਰੈਕਸ਼ਨ ਤਾਂ ਬਦਲ ਨਹੀਂ ਸਕਦੇ,
ਅਸੀਂ
ਜਿੰਨੇ ਟਾਈਮ 'ਚ ਅਸੀਂ
ਸਾਨੂੰ
ਬਥੇਰਾ
ਚੱਕ ਆਉਂਦੇ ਆ, ਉਹਨੇ ਟਾਈਮ 'ਚ ਕੁਝ ਹੋਰ ਪੰਗਾ ਪੈ ਜਾਂਦਾ।
ਹੀ ਮੰਜਾ ਘੁਮਾਉਣਾ ਪੈਂਦਾ। ਹਾਂ
ਬੜਾ ਹੱਥ ਪੱਲਾ ਸੂਰਜ ਨੂੰ ਜੋੜਿਆ, ਭਰਾਵਾ ਤੂੰ ਹੀ ਹੋ ਜਾ ਕਿਸੇ ਬੰਨੇ। ਪਰ ਇੱਕ ਸਾਡਾ ਜਿਹੜਾ ਕੈਮਰਾਮੈਨ ਆ ਨਾ, ਬਹੁਤ ਜਿੱਦੀ ਆ। ਉਹ ਨਹੀਂ ਕਹਿਣੇ ਲੱਗਾ, ਕਹਿੰਦਾ ਮੈਂ ਖੜ ਗਿਆ ਸੂਰਜ ਵਾਂਗੂ, ਜਿਵੇਂ ਸੂਰਜ ਕਹਿੰਦਾ ਮੈਂ ਖੜ ਗਿਆ, ਤੁਸੀਂ ਬੈਠੋ ਅੱਗੇ ਆ ਕੇ, ਵੀ ਐ ਘੁੰਮ ਕੇ ਉੱਪਰ ਦੀ ਆ ਕੇ।
ਹਾਂ, ਜਿੱਥੇ ਬਹਿ ਗਿਆ ਇੱਕ ਵਾਰੀ ਕੈਮਰਾਮੈਨ, ਉਹਨੇ ਕਹਿਣਾ ਤੁਸੀਂ ਸਾਰੇ ਘੁੰਮ ਜਾਓ, ਮੈਂ ਨਹੀਂ ਇੱਥੋਂ ਘੁੰਮਦਾ।
ਅਸੀਂ ਬਥੇਰਾ ਕਹਿੰਦੇ ਆ ਵੀ ਭਰਾਵਾ ਤੂੰ ਡਾਇਰੈਕਸ਼ਨ ਚੇਂਜ ਕਰ ਲੈ। ਨਾ ਜੀ, ਮੈਂ ਨਹੀਂ ਹਿੱਲਦਾ, ਮੈਂ ਇਹਦੀ ਤਾਂ ਇੱਥੇ ਸੈਟਿੰਗ ਬੈਠੂਗੀ। ਲੈ ਬਿਠਾਈ ਜਾ ਸੈਟਿੰਗ ਆ ਭਰਾਵਾ।
ਸਹੀ ਗੱਲ ਏ।
ਹੋਰ ਯਾਰ,
ਬਾਕੀ ਹੁਣ ਹੈਪੀ ਜੀ ਬੋਲਣਗੇ।
ਹੁਣ ਅਸੀਂ ਬੋਲਦੇ ਆ ਵੀ ਅੱਗੇ ਦੇਖੋ ਕੀ ਕੰਡੀਸ਼ਨਿੰਗਾਂ ਹੁੰਦੀਆਂ ਨੇ ਸਾਡੇ ਸੀਨ ਦੇ ਵਿੱਚ ਕੀ ਹੁੰਦਾ, ਬਾਕੀ ਤੁਸੀਂ ਦੱਸ ਦਿਓ ਸਾਨੂੰ ਵਲੌਗ ਦੇਖ ਕੇ।
ਬਣੇ ਰਹੋ ਸਾਡੇ ਨਾਲ,
ਹੂੰ ਸਾਡੇ ਚੈਨਲ ਦੇ ਨਾਲ।
ਹਾਂ ਹਾਂ,
ਸਪੋਰਟ ਕਰਿਆ ਕਰੋ, ਮਿਹਨਤ ਬਹੁਤ ਹੁੰਦੀ ਹੈਗੀ।
ਯਾ
ਮਿਹਨਤ ਤਾਂ ਆਪੀ ਐ, ਇੰਨੀ ਰਾ ਤਾਂ ਮੰਜਾ ਘੁਮਾਉਣਾ ਪੈਂਦਾ।
ਸਹੀ ਗੱਲ ਆ ਜੀ। ਵੈਸੇ ਹੀ ਕਹਿੰਦੇ ਹੁੰਦੇ ਆ, ਮਿਹਨਤ ਦਾ ਫਲ ਮਿੱਠਾ ਹੁੰਦਾ।
ਮਿੱਠਾ
ਹਾਂ, ਮਿਹਨਤ ਆਪਾਂ ਕਰ ਰਹੇ ਹਾਂ ਪਰ ਫਲ ਮਿਲੂਗਾ, ਆਡੀਅੰਸ ਦਊਗੀ।
ਚਲੋ
ਹਾਂ ਚਲੋ, ਆਪਾਂ ਪਤਾ ਕੀ ਹੈ ਜੀ, ਅਸੀਂ ਤਾਂ ਇਹੀ ਚਾਹੁੰਦੇ ਆ ਵੀ ਜਿੰਨਾ ਹੋ ਸਕੇ ਅਸੀਂ ਵਧੀਆ ਬਣਾਈਏ, ਸੱਭਿਆਚਾਰਕ ਬਣਾਈਏ, ਵੀ ਜਿਹੜਾ ਤੁਸੀਂ ਪਰਿਵਾਰ ਦੇ ਵਿੱਚ ਬਹਿ ਕੇ ਵੇਖ ਸਕੋ ਤੇ ਉਹ ਚੀਜ਼ ਬਣਾਈਏ, ਕਿਉਂਕਿ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਮਤਲਬ ਜੋ ਬਣਾਈਏ ਨਾ ਤੁਹਾਨੂੰ ਪਸੰਦ ਆਏ ਵੀ।
ਬਿਲਕੁਲ। ਹੂੰ
ਤੁਹਾਡੇ ਅੱਗੇ ਵਧੀਆ ਲੈ ਕੇ ਆਈਏ,
ਹਾਂ ਹਾਂ, ਉਹ
ਓਏ ਓ ਬਾਈ ਲੰਗਰ ਆ ਗਿਆ ਫੇਰ।
ਲੰਗਰ, ਮੈਂ ਤਾਂ ਖਾਣਾ ਲੰਗਰ ਸਰ, ਮੈਂ
ਹੁਣ ਪੱਕਾ ਰੁਕਾਂਗੇ।
ਉਹ ਨਹੀਂ
ਤਾਂ ਲੰਗਰ ਨਹੀਂ ਸਰ, ਲੰਗਰ ਤਾਂ ਖਾਵਾਂਗੇ। ਦੇਖੋ ਸਰ, ਲੰਗਰ ਲੰਗਾਤਾ ਤੁਸੀਂ।
ਕੀ ਕਹੀਏ, ਇੱਕ ਸਾਡਾ ਨੀਟਾ ਜੀ ਨਾ ਤਾਂ ਸਾਨੂੰ ਕੋਈ ਰੁਪਈਏ ਦੀ ਚੀਜ਼ ਚੱਲਦੇ ਸ਼ੂਟ 'ਚ ਮੁੱਲ ਲਿਆ ਕੇ ਖਵਾਊਗਾ, ਇੰਨਾ ਕੰਜੂਸ ਬੰਦਾ।
ਓ
ਜੇ ਚਲੋ ਗੁਰੂ ਦਾ ਲੰਗਰ ਲੱਗਾ ਸੀ ਤਾਂ ਸਾਂਝਾ ਹੁੰਦਾ ਸਾਰਿਆਂ ਦਾ।
ਹਾਂ, ਉਹ ਤਾਂ ਸਭ ਦਾ ਸਾਂਝਾ ਹੁੰਦਾ ਸਰ, ਗੁਰੂ ਦਾ ਲੰਗਰ ਤਾਂ ਤੁਸੀਂ ਖਵਾਉਣਾ।
ਉਹ ਪਤਾ ਹੀ ਲੰਗਰ ਦਾ ਮਤਲਬ ਕੀ ਹੁੰਦਾ? ਤੁਸੀਂ ਲੰਗਰ ਦਾ ਮਤਲਬ ਨਹੀਂ ਸਮਝਦੇ। ਲੰਗਰ ਦਾ ਮਤਲਬ ਇਹ ਹੁੰਦਾ ਹੈ ਵੀ ਜਿਵੇਂ ਕੋਈ ਮਤਲਬ ਮੁਸਾਫਰ ਹੈ ਜਾਂ ਜਿਵੇਂ ਕੋਈ ਦੂਰ ਦਾ,
ਹਾਂ ਲੈ ਆਪਾਂ ਹੁਣ ਮੁਸਾਫਰ ਹੀ ਆ, ਹੁਣ ਆਪਾਂ ਗੱਡੀ 'ਚ ਬੈਠੇ ਮੁਸਾਫਰ ਹੀ ਆ ਹੁਣ।
ਹੁਣ ਆਪਾਂ ਘਰੋਂ ਰੋਟੀਆਂ ਨਾਲ ਰੱਜ ਕੇ ਜਾ ਕੇ ਲੰਗਰ 'ਚ ਵੜ
ਓਏ
ਪਰੌਂਠਿਆਂ ਨਾਲ ਚਾਰ
ਜਾਈਏ।
ਗਲੀ ਰਸਤਾ ਕਿਹੜਾ?
ਲੰਗਰ ਨੂੰ ਦੇਖ ਕੇ ਤਾਂ ਭੁੱਖ ਲੱਗੀ ਹੁੰਦੀ ਆ।
ਰਸਤਾ ਹੈ ਆਹੀ ਆ।
ਆਹੀ ਆਹੀ ਹੈ, ਹਾਂ ਇੱਧਰ ਹੀ ਮੁੜਨਾ ਹੈ।
ਲੰਗਰ ਕਿਹਨੇ ਛੱਡਿਆ? ਮੈਂ ਤਾਂ ਕਦੇ ਵੀ ਨਹੀਂ ਛੱਡਿਆ ਸਰ ਲੰਗਰ।
ਨੇ ਫਰੀ ਦਾ ਕੌਣ
ਹੋਰ
ਗੱਲ ਗੱਲ
ਛੱਡਦਾ?
ਨਹੀਂ ਫ੍ਰੀ ਤੇ ਬਸ ਲੰਗਰ ਲੰਗਰ ਹੀ ਹੁੰਦਾ।
ਯਾਰ, ਅਸੀਂ ਮੁਸਾਫਰਾਂ ਨਾਲੋਂ ਘੱਟ ਆ।
ਹਾਂ
ਇੱਥੋਂ ਬੈਠੇ ਅਸੀਂ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਹੈ ਆਲ ਵਰਲਡ ਦੇ ਵਿੱਚ ਸਾਨੂੰ ਲੋਕ ਦੇਖਦੇ ਨੇ।
ਸਹੀ ਗੱਲ ਆ ਗਈ ਕੀ ਆ, ਸਾਨੂੰ ਰੋਕੇ ਹੀ ਨਹੀਂ।
ਬਿਲਕੁਲ।
ਹਾਂ,
ਭਾਵੇਂ ਅਸੀਂ ਚੈਨਲ ਰਾਹੀਂ ਜਾਂਦੇ ਜਾਂਦੇ ਤਾਂ ਹਰੇਕ ਦੇ ਘਰੇ ਆ, ਹਰੇਕ ਅਗਲਾ ਦੇਖਦੇ।
ਹਮ ਅਸੀਂ ਸਾਰੀਆਂ ਕੰਟਰੀਆਂ ਘੁੰਮੇ ਹੋਏ ਨੇ ਮੋਬਾਈਲ ਤੇ।
ਚੱਲ ਯਾਰ, ਤੁਸੀਂ ਐਂ ਕਰੋ, ਨਾਰਾਜ਼ ਨਾ ਹੋਵੋ, ਆ ਥੋੜਾ ਜਿਹਾ ਇਧਰੋਂ ਵਿਹਲੇ ਹੋ ਜਾਈਏ ਤੇ ਆਪਾਂ ਤੁਹਾਨੂੰ ਬਾਅਦ ਚ ਲੰਗਰ ਖਵਾ ਲਿਆਵਾਂਗੇ।
ਹਾਂ ਬਿਲਕੁਲ, ਇਹ ਵੀ ਠੀਕ ਹੈ।
ਲੰਗਰ ਨਹੀਂ ਬਾਈ, ਹੁਣ ਨਹੀਂ ਲੰਗਰ ਖਾਂਦੇ, ਹੁਣ ਤਾਂ ਮੁੱਲ ਦੀ ਚੀਜ਼ ਖਾਵਾਂਗੇ, ਜੇ ਖਵਾਣੀ ਆ ਖਵਾ ਦੀ, ਨਹੀਂ ਫਿਰ ਅਸੀਂ ਨਹੀਂ
ਹੋਰ ਅਸੀਂ
ਲੈ
ਖਾਂਦੇ।
ਰੈਸਟੋਰੈਂਟ 'ਚ ਜਾਵਾਂਗੇ।
ਲੈ, ਇਹ ਤਾਂ ਮਹਿੰਗੀ ਪੈ ਗਿਆ ਕੰਮ ਯਾਰ ਫਿਰ ਮੈਨੂੰ।
ਫਿਰ ਉਦੋਂ ਲੰਗਰ 'ਚ ਸਰਦਾ ਦੀ ਦਸ ਰੁਪਏ ਮੱਥਾ ਟੇਕ ਕੇ।
ਹਾਂ, ਲਓ ਜੀ, ਹੁਣ ਘਰੇ ਪਹੁੰਚ ਗਏ ਆ ਤੇ ਬਾਕੀ ਦੇ ਸੀਨ ਹੁਣ ਕਰਾਂਗੇ ਘਰੇ ਤੇ ਸਟਾਰਟ ਕਰਦੇ ਆ ਅੱਗੇ ਦੀ ਫਿਲਮ।
ਸਾਹਮਣੇ ਕਿੱਥੇ ਸਾਹਮਣੇ।
ਕਿਵੇਂ ਗਰਮੀ ਆ ਗਈ?
ਹੋਰ ਜੀ,
ਲੈ, ਮੌਸਮ ਥੋੜਾ ਚੇਂਜ ਹੋਇਆ। ਲੈ, ਇੰਨੇ ਚ ਹੀ ਇਹਨਾਂ ਨੂੰ ਗਰਮੀ ਲੱਗ ਗਈ ਹੁਣ।
ਚੇਂਜ ਹੋ ਗਿਆ ਨਾ।
ਲਓ ਜੀ, ਫਿਰ ਬਾਕੀ ਅੱਗੇ ਦਿਖਾਉਂਦੇ ਆ ਤੁਹਾਨੂੰ ਵਲੌਗ 'ਚ।
ਮੈਂ ਤਾਂ ਘਰ ਹੀ ਭੁੱਲ ਗਈ ਕਿਹੜਾ ਸੀ।
ਚੱਲ ਕੋਈ ਨਹੀਂ, ਆਉਂਦੇ ਆ ਜੀ ਘਰ, ਦਿਖਾ ਦੇਣਾ ਕਿਹੜਾ ਹੈ।
ਸਰ, ਮੈਂ ਤਾਂ ਘਰ ਭੁੱਲ ਗਈ।
ਲਓ ਜੀ, ਅਸੀਂ ਹੁਣ ਤਕਰੀਬਨ ਕੀ ਟਾਈਮ ਹੋ ਗਿਆ ਜੀ?
ਸ਼ਾਮ ਦੇ ਵੱਜਣ ਵਾਲੇ ਆ ਸਾਢੇ ਕੁ ਚਾਰ,
ਵੇਖੀ ਟਾਈਮ ਪੀਸ ਤਾਂ ਕਿਤੇ ਦੇਖਦਾ ਨਹੀਂ ਆ, ਕਲੌਕ ਦੇਖਦਾ ਕੋਈ।
ਦਿਨ ਖਤਮ ਹੋਣ ਵਾਲੀ, ਸ਼ਾਮ ਪੈਣ ਵਾਲੀ ਆ, ਪੰਜ ਸਾਢੇ ਚਾਰ ਹੋ ਗਏ।
ਸਾਢੇ ਕੁ ਚਾਰ, ਬਸ ਚਾਰ ਵੱਜਣ ਵਾਲੇ ਆ।
ਅੱਛਾ ਅੱਛਾ,
ਹਾਂਜੀ, ਹਜੇ ਪਏ ਆ ਗਿਆਰਾਂ ਮਿੰਟ, ਬਾਰਾਂ।
ਤੇ ਹੁਣ ਇਸੇ ਕਰਕੇ ਸਿਰ ਦਰਦ ਜਿਹਾ ਲੱਗ ਗਿਆ ਸੀ ਕਰਨ, ਜਿਆਦੀ ਮਗਜ ਖਪਾਈ ਕਰ ਕਰਕੇ, ਤੇ ਉਹਦੇ ਕਰਕੇ ਚਾਹ ਜੀ ਬਣਵਾਈ ਹੈ ਵੀ ਥੋੜਾ ਜਿਹਾ ਚਲੋ ਹਾਂ ਰਿਲੈਕਸ ਫੀਲ ਹੋ ਜਾਏਗਾ।
ਰਿਲੈਕਸ ਫੀਲ ਹੋਏ।
ਤੇ ਆ ਸਾਡੇ ਐਕਟਰੈਸ ਵਗੈਰਾ ਚਾਹ ਪੀ ਰਹੇ ਨੇ। ਤੇ ਵੈਸੇ ਤਾਂ ਉਂਝ ਫਿਲਮ ਦੇ ਵਿੱਚ ਉਸ ਮੁੰਡੇ ਨੂੰ ਬਿਮਾਰ ਵਿਖਾਇਆ ਗਿਆ, ਪਰ ਸਭ ਨਾਲੋਂ ਜ਼ਿਆਦਾ ਚਾਹ ਉਹੀ ਪੀ ਰਿਹਾ।
ਹਮ
ਤੇ ਆਂਦਾ ਸੀ ਇੱਕ ਅੱਧਾ ਕੱਪ ਕੋ ਹੋਰ ਪਿਆ, ਮੈਨੂੰ ਹੀ ਦੇ ਦਿਓ, ਮੈਂ ਹੀ ਪੀ ਲੈਂਦਾ। ਤੇ ਬਾਕੀ ਇੱਧਰ ਬਾੜ ਸਾਹਿਬ ਸਕ੍ਰਿਪਟ ਵੇਖ ਰਹੇ ਨੇ ਵੀ ਕੀ ਗੱਲਬਾਤ ਹੈ। ਕਿਵੇਂ ਲੱਗ ਗਿਆ ਸਿਰੇ ਕੰਮ ਬਾੜ ਸਾਹਿਬ?
ਹਾਂ ਹਾਂ, ਬਸ ਦੋ ਸੀਨ ਰਹਿ ਗਏ ਜੀ, ਤੇ ਬਸ ਇਹਦੇ ਵਿੱਚ ਐਂਡਿੰਗ ਤੇ ਆ ਗਏ ਤਕਰੀਬਨ ਦੋ ਸੀਨ। ਇੱਕ ਤੇ ਹੁਣ ਮੈਡਮ ਜੀ ਦਾ ਸੀਨ ਇੱਥੇ ਆ ਜਾਣਾ। ਸਾਡੇ ਪਾਲੀ ਜੀ ਬਹੁਤ ਖੁਸ਼ ਰਹਿੰਦੇ ਨੇ ਸਾਡੇ ਨਾਲ, ਹਾਸੇ ਬਹੁਤ ਲੰਮੇ ਸਮੇਂ ਤੋਂ ਚੱਲ ਰਹੇ ਨੇ। ਤੇ ਇਹ ਮੈਡਮ ਨੂੰ ਸ਼ਾਇਦ ਤੁਸੀਂ ਹੋਰ ਚੈਨਲਾਂ ਤੇ ਪਹਿਲਾਂ ਦੇਖਿਆ ਹੋਵੇ, ਹੈਪੀ ਵਰਮਾ ਜੀ, ਤੇ ਸਾਡੇ ਚੈਨਲ ਤੇ ਫਸਟ ਟਾਈਮ ਹੀ ਆਏ ਨੇ।
ਹਾਂਜੀ।
ਤੇ ਤੁਸੀਂ ਇਹਨਾਂ ਦੀ ਪਰਫਾਰਮੈਂਸ ਵਗੈਰਾ ਜ਼ਰੂਰ ਕਮੈਂਟ ਦੇ ਵਿੱਚ ਦੱਸਣਾ ਵੀ ਕਿਵੇਂ ਦੀ ਹੈ।
ਹਮ
ਬਾਕੀ ਸਾਰੀ ਟੀਮ ਦੀ ਤੇ ਦੱਸਣੀ ਹੀ ਦੱਸਣੀ ਆ, ਦੱਸਿਓ, ਕਿਉਂਕਿ ਪਤਾ ਕੀ ਹੁੰਦਾ ਕਿ ਪਬਲਿਕ ਨੇ ਕਮੀ ਕੱਢ ਕੇ ਕਮੈਂਟ 'ਚ ਦੱਸਣੀ ਹੁੰਦੀ, ਕਮੈਂਟ ਬਾਕਸ 'ਚ, ਅੱਗੇ ਜੋ ਆਉਣ ਵਾਸਤੇ ਅਸੀਂ ਸੁਧਾਰ ਕਰ ਸਕੀਏ।
ਹਾਂਜੀ ਹਾਂਜੀ, ਮੇਰੀ ਜ਼ਰੂਰ ਦੱਸਿਓ। ਹਮ ਜੇ ਮੇਰੇ 'ਚ ਕੋਈ ਸੱਚੀ ਸੀਰੀਅਸਲੀ ਕਮੀ ਹੈ ਤਾਂ ਮੈਨੂੰ ਸੱਚੀ ਮੇਰੇ ਬਾਰੇ ਜ਼ਰੂਰ ਕਮੈਂਟ ਕਰਿਓ ਵੀ ਜੇ ਕਿਤੇ ਵੀ ਕਮੀ ਲੱਗਦੀ ਆ ਨਾ, ਕਿਉਂਕਿ ਅਗਲੀ ਵੀਡੀਓ ਦੇ ਵਿੱਚ ਜਾਂ ਕਿਸੇ ਹੋਰ ਚੈਨਲ ਤੇ ਜਿਹੜੀ ਮੇਰੇ 'ਚ ਕਮੀ ਹੋਊਗੀ ਤਾਂ ਮੈਂ ਪੂਰੀ ਕਰਨ ਦੀ ਕੋਸ਼ਿਸ਼ ਕਰੂੰਗੀ, ਹਨਾ।
ਕਿਉਂਕਿ ਜਿਹੜੀ ਸਾਡੀ ਪਾਲੀ ਮੈਮ ਇਹ ਬਹੁਤ ਲੰਮੇ ਸਮੇਂ ਤੋਂ ਚੱਲ ਰਹੀ ਹੈ, ਤੇ ਇਹਦੇ ਬਾਰੇ ਬਹੁਤ ਅੱਛੇ ਕਮੈਂਟ ਆਉਂਦੇ ਨੇ ਵੀ ਜੋ ਵੀ ਹੈਗੀ ਇਹਨਾਂ ਦੀ ਜਿਹੜੀ ਹਰ ਲਹਿਜੇ ਦੇ ਵਿੱਚ ਢਲ ਜਾਂਦੇ ਨੇ, ਚਾਹੇ ਇਹਨਾਂ ਨੂੰ ਇੱਕ ਜਵਾਨ ਲੇਡੀ ਦਾ ਦੇ ਦਈਏ ਵੀ ਲਾ ਲਓ ਉਹਦਾ, ਚਾਹੇ ਬੁਢੇਪੇ ਦੇ ਵਿੱਚ ਦੇ ਦਈਏ, ਮੇਰੇ ਨਾਲ ਵੀ ਫਿੱਟ ਹੋ ਜਾਂਦੇ, ਇੱਧਰ ਵੀ ਫਿੱਟ ਹੋ ਜਾਂਦੇ ਆ, ਇਹ ਜਿਹਾ ਕੰਮ ਹੁੰਦਾ। ਤੇ ਆਰਟਿਸਟ ਹੋਣਾ ਵੀ ਇਦਾਂ ਦਾ ਹੀ ਚਾਹੀਦਾ, ਕੰਮ ਤਾਂ ਕੰਮ ਹੀ ਹੁੰਦਾ, ਜਿਹੜਾ ਮਰਜ਼ੀ ਮਿਲਦੇ।
ਬਿਲਕੁਲ।
ਚੱਕ ਦੋ ਫੱਟੇ। ਲੈ ਵੀ ਚਾਹ ਪੀਓ ਮਿੱਤਰੋ, ਦੋ ਮਿੰਟ ਦੋ ਸੀਨ ਰਹਿ ਗਏ।
ਤੇ ਬਾਕੀ ਇੱਕ ਗੱਲ ਹੋਰ ਸੀ, ਇਹ ਨੇ ਸਾਡੇ ਯੁਵਰਾਜ ਬਾਠ ਜੀ ਤੇ ਬਾਪੂ, ਇਹਨਾਂ ਨੇ ਮੈਨੂੰ ਇੱਕ ਲਾਮਾ ਦਿੱਤਾ ਹੈ।
ਇਹ ਕਹਿੰਦੇ ਨੇ ਵੀ ਤੁਸੀਂ ਮੈਨੂੰ ਬਾਪੂ ਦਾ ਰੋਲ ਦੇ ਦੇ ਕੇ ਵੀ ਮੈਨੂੰ ਤਾਂ ਐਂ ਜਿਹਾ ਫੀਲ ਹੋਈ ਜਾਂਦਾ ਜਿਵੇਂ ਮੈਂ ਸੱਚੀ ਮੁੱਚੀ ਬੁੜਾ ਹੁੰਨਾ। ਕਹਿੰਦਾ ਵੀ ਬਾਹਰ ਵੀ ਮੈਂ ਕਿਤੇ ਆਮ ਦੁਨੀਆ ਦੇ ਵਿੱਚ ਜਦੋਂ ਗੱਲਬਾਤ ਕਰਨਾ, ਕਹਿੰਦਾ ਮੈਂ ਤੇ ਹਰੇਕ ਨੂੰ ਕਹੀ ਜਾਂਦਾ ਹੋਰ ਪੁੱਤਰਾ, ਹੋਰ ਧੀਏ ਕੀ ਹਾਲ ਏ। ਆਂਦਾ ਸਾਲੇ ਮੇਰੇ ਤਾਂ ਦਸ ਪੰਦਰਾਂ ਸਾਲ ਤੁਸੀਂ ਆਂਦਾ ਮੈਨੂੰ ਬੁੱਢਾ ਕਰਤਾ ਆਂਦਾ ਮੈਨੂੰ ਪਹਿਲੇ ਹੀ।
ਉਹ ਵਾਕਿਆ ਯਾਰ, ਮੈਨੂੰ ਤੇ ਇਹਨਾਂ ਨੇ ਸੱਠ ਸੱਤਰ ਸਾਲ ਤੱਕ ਲੈ ਗਏ ਨੇ, ਪਤਾ ਨੀ ਕਿਹੜੀ ਉਮਰ ਬਣਾ ਕੇ ਚੱਲਣਗੇ।
ਤੇ ਪਤਾ ਕੀ ਗੱਲ ਹੈ, ਹੈ ਬਾਪੂ ਵੀ ਸੱਚਾ ਹੈ ਵੀ ਆਪਣੀ ਥਾਂ ਤੇ ਵੀ ਜਵਾਨੀ ਦੇ ਵਿੱਚ ਮੈਨੂੰ ਬਾਪੂ ਬਣਾ ਦਿੱਤਾ, ਤੇ ਪਰ ਪਤੀ ਚੱਕਰ ਕੀ ਹੈ, ਆਡੀਅੰਸ ਇਹਨੂੰ ਬਾੜ ਸਾਹਿਬ ਨੂੰ ਬਾਪੂ ਦੇ ਰੋਲ ਵਿੱਚ ਬੜਾ ਜ਼ਿਆਦਾ ਪਸੰਦ ਕਰਦੀ ਹੈ।
ਇੰਨੇ ਪੰਪ ਨਹੀਂ ਦੇਈਦੇ ਹੁੰਦੇ।
ਕਈ ਨਾ ਟੂਬ ਮਾੜੀ ਹੁੰਦੀ ਏ।
ਆਹੋ, ਕਦੇ ਉਹ ਭਰਾਵਾ ਪਟਾਕਾ ਪਾਉਂਦੇ ਕਹਿ ਕਹਿ ਕੇ।
ਨਹੀਂ ਨਹੀਂ, ਐ ਤਾਂ ਟੂਬ ਤਾਂ ਤਗੜੀ ਐ। ਨਹੀਂ ਨਹੀਂ, ਫੋਕੇ ਪੰਪ ਨਹੀਂ ਹੈਗੇ, ਬਾੜ ਸਾਹਿਬ ਚ ਕਲਾਕਾਰੀ ਐ।
ਹਮ।
ਵਾ
ਬਾਕੀ ਹਾਂ ਚਲੋ, ਜੇ ਹੁਣ ਕਹਿ ਹੀ ਦਿੱਤਾ ਸਾਡੇ ਸਿੱਧੂ ਸਾਹਿਬ ਨੇ, ਤੇ ਉਹਦੇ ਵਿੱਚ ਮੇਰੇ ਬਾਰੇ ਥੋੜਾ ਜਿਹਾ ਸਪੈਸ਼ਲ ਲਿਖ ਦਿਓ ਵੀ ਬਾਪੂ ਲੱਗਦਾ ਕਿਵੇਂ ਦਾ ਹੈਗਾ ਬਾਪੂ ਕਿ ਨਹੀਂ, ਇੱਕ ਗੱਲਬਾਤ ਹੈਗੀ, ਡਾਇਲੋਗ ਦੱਸ ਦਿਓ ਥੋੜਾ ਜਿਹਾ, ਪਰ ਹੌਲੀ ਜੀ ਹੌਲੀ ਦੱਸਿਓ, ਸਾਰਿਆਂ ਨੂੰ ਪਤਾ ਨਹੀਂ ਲੱਗਣਾ ਚਾਹੀਦਾ।
ਸਹੀ ਗੱਲ ਹੈ
ਪਹਿਲਾਂ ਭੁੱਲ ਗਏ ਸੀ ਵਿੱਚ ਦੀ ਵਲੌਗ ਬਣਾਉਣਾ।
ਬਈ, ਕਿੰਨਾ ਚਿਰ ਸਾਨੂੰ ਭੁੱਲ ਗਿਆ ਵਿੱਚ ਚੇਤਾ, ਤੇ ਚੇਤੇ ਤੋਂ ਬਾਅਦ ਹੁਣ ਚੇਤਾ ਆਇਆ ਵੀ ਸਾਨੂੰ ਅਸੀਂ ਤਾਂ ਬਲੌਗ ਬਣਾ ਰਹੇ ਸੀ, ਉਹਦੇ ਕਰਕੇ ਅਸੀਂ ਹਾਂ ਹੁਣ ਸਟਾਰਟ ਕੀਤਾ।
ਉਹ ਵਿੱਚ ਦੀ ਸਾਨੂੰ ਯਾਦ ਆਇਆ।
ਤੇ ਇੱਧਰ ਵੇਖੋ ਇਹ ਬਾੜ ਸਾਹਿਬ ਅਗਲੇ ਸੀਨ ਲਈ ਆਪਣੀ ਪੈਗ ਪੈਗ ਨਹੀਂ ਪੱਗ ਪੱਗ ਪੁੱਗ ਸੈੱਟ ਕਰ ਰਹੇ ਨੇ।
ਓਏ ਯਾਰ ਅਜੇ ਸ਼ਾਮ ਨਹੀਂ ਹੋਈ, ਤੂੰ ਕਿਹੜੇ ਪੈਗ ਵਾਲੇ ਦੇ ਪਾਸੇ ਆ ਗਿਆ?
ਉਹ ਬਸ ਉਹੀ ਮੇਰਾ ਦਿਮਾਗ ਉਧਰ ਤੁਰ ਗਿਆ ਸੀ।
ਲੈ ਵੀ ਹੁਣ ਆਪਾਂ ਸੀਨ ਦੇ ਵਿੱਚ ਬਣ ਗਏ ਆ ਮੁੰਡੇ ਦੇ ਫੁੱਫੜ, ਤੇ ਫੁੱਫੜ ਦਾ ਕੀ ਲੱਗਦਾ ਹੁੰਦਾ ਉਹ ਘਰ ਵਾਲੀ ਦਾ ਕੌਣ ਆਉਂਦਾ ਹੁੰਦਾ?
ਭਤੀਜਾ।
ਭਤੀਜਾ।
ਅੱਛਾ ਘਰ ਵਾਲੀ ਦਾ, ਮੇਰੇ ਘਰ ਵਾਲੀ ਦਾ ਭਤੀਜਾ, ਮੇਰਾ ਪਤਾ ਨਹੀਂ ਵੈਸੇ ਕੀ ਲੱਗੂਗਾ, ਤੇ ਮੈਂ ਉਹਦਾ ਫੁੱਫੜ ਲੱਗਣਾ। ਅਸੀਂ ਆਵਾਂਗੇ ਸੀਨ ਚ ਲੈ ਕੇ ਨਾਲ।
ਹਾਂ, ਭੂਆ ਵੀ ਆ ਖੜੀ ਆ, ਵੇਖੋ ਆ ਆ ਗਈ ਪਿੱਛੇ ਭੂਆ।
ਤੇ ਮੈਂ ਉਹਦੀ ਭੂਆ।
ਭੂਆ ਕੋਲ ਹੀ ਹੀ ਹੀ। ਭੂਆ ਕੋਈ ਗੱਲ ਵੀ ਸੁਣਾਓ, ਤੁਹਾਡਾ ਭਤੀਜਾ ਆਉਣ ਵਾਲਾ ਆ, ਤੁਹਾਨੂੰ ਕਿੰਨੀ ਖੁਸ਼ਖਬਰੀ ਮਤਲਬ।
ਬਹੁਤ ਖੁਸ਼ੀ ਆ ਗਈ, ਕਈ ਦਿਨ ਰੱਖੂੰਗੀ ਮੈਂ।
ਅੱਛਾ
ਹਾਂ ਬਾਈ ਹੈਪੀ, ਇੱਕ ਗੱਲ ਹੈ ਵੀ ਇਹ ਐ ਦੱਸੋ ਵੀ ਇਹ ਮਤਲਬ ਬੋਲਦੀ ਕਿਉਂ ਘੱਟ ਹੈ,
ਹਾਂਜੀ ਸਰ। ਇਹ
ਮੈਂ ਸਾਰਾ ਜੋਰਾ ਸੰਤੀ ਲਾ ਦਿੰਦੀ ਹੈਗੀ।
ਨਾ ਤਾਂ ਕੋਈ ਗੱਲ ਸੁਣਾਉਂਦੀ ਹੈ।
ਇਹ ਸਾਰਾ ਜੋੜਾ ਹੱਸਣ ਤੇ ਹੀ ਲਾ ਦਿੰਦੀ ਆ, ਬੋਲਣ ਦਾ ਇਹਨੂੰ ਮੌਕਾ ਹੀ ਨਹੀਂ ਮਿਲਦਾ।
ਸਹੀ ਗੱਲ ਹੈ। ਇੱਧਰ ਦੇਖੋ ਫੁੱਫੜ ਵੀ ਦੇ ਰਿਹਾ ਮੁੱਛਾਂ ਨੂੰ ਵੱਟ।
ਬਾਕੀ ਆ ਇੱਧਰ ਦਾ ਗੱਲ
ਤੇ ਆ ਆ ਗਏ ਸਾਡੇ ਬਾਕੀ ਟੀਮ ਦੇ ਮੈਂਬਰ ਜਿਹੜੇ ਪਿੱਛੇ ਕੈਮਰੇ ਦੇ ਪਿੱਛੇ ਸਹਿਯੋਗ
ਭਤੀਜਾ ਜੀ ਸਾਡੇ ਲੁੱਕ ਕੇ ਪਿੱਛੇ।
ਆ ਗਈ ਮਠਿਆਈ ਦਾ ਡੱਬਾ ਲੈ ਕੇ।
ਕਰਦੇ ਨੇ। ਤੇ ਬਾਕੀ ਆ ਗਿਆ ਮਠਿਆਈ ਦਾ ਡੱਬਾ, ਲੱਗਦਾ ਕੋਈ ਖੁਸ਼ਖਬਰੀ ਹੈ।
ਇਹ ਤਾਂ ਬੜਾ ਜੇ ਵਿੱਚ ਕੁਝ ਹੋਇਆ ਸੀ ਕੱਢ ਕੇ ਖਾ ਲਾਂਗੇ ਪਹਿਲਾਂ ਹੀ, ਕਿਉਂਕਿ ਸਾਡੇ ਸਬਰ ਹੈ ਨਹੀਂ ਅੰਦਰ ਹੈਗਾ ਵਿੱਚ, ਬਾਅਦ ਚੋਂ ਖਾਵਾਂਗੇ।
ਉਹ ਪਰਦਾ ਰੱਖੀਦਾ ਹੁੰਦਾ, ਰਾਜ ਨਹੀਂ ਖੋਲੀਦਾ ਹੁੰਦਾ। ਹਾਂ ਬਈ, ਇਹ ਵੀ ਦੱਸ ਦਿਓ ਕਿਸ ਖੁਸ਼ੀ ਚ ਡੱਬਾ ਇਹ।
ਇਹ ਇਹ ਸਸਪੈਂਸ ਆ, ਸਸਪੈਂਸ ਆ,
ਫਿਲਮ 'ਚ ਪਤਾ ਲੱਗੂਗਾ, ਨੋ ਸੀਕ੍ਰੇਟ ਆ।
ਅੱਛਾ, ਸਕ੍ਰਿਪਟ ਤਾਂ ਅੱਗੇ ਪਤਾ ਨਹੀਂ ਹੈਗਾ, ਵਿੱਚ ਫਿਲਮ 'ਚ ਹੀ ਪਤਾ ਲੱਗੂਗਾ।
ਹਾਂ ਸਸਪੈਂਸ ਚਾਹੀਦਾ ਆ, ਫੇਰ ਹੀ ਆਡੀਅੰਸ ਆਡੀਅੰਸ ਆਪਾਂ ਨੂੰ ਦੇਖੂਗੀ।
ਹਾਂ ਹਾਂ ਬਿਲਕੁਲ। ਲਓ ਜੀ, ਫਿਰ ਆਪਾਂ ਅੱਗੇ ਫਿਰ ਵਲੌਗ ਚਾਲੂ ਕਰਾਂਗੇ, ਹੁਣ ਸੀਨ ਕਰ ਲਈਏ ਤੇ ਆ ਸੀਨ ਕਰਨ ਤੋਂ ਬਾਅਦ ਫਿਰ ਅੱਗੇ ਹੋਰ ਸੀਨਾਂ ਦਾ ਤੁਹਾਨੂੰ ਦਿਖਾਵਾਂਗੇ vlog.
ਆ ਡੱਬਾ ਲੈ ਲਓ ਭਤੀਜਾ ਜੀ।
ਤੇ ਲਓ ਜੀ,
ਸੋ ਸਾਡੇ ਨਾਲ ਜੁੜੇ ਰਹੋ। ਸੋ ਅਸੀਂ ਤੁਹਾਨੂੰ ਨਵੇਂ ਨਵੇਂ ਸੀਨ ਦਿਖਾਵਾਂਗੇ ਤੇ ਕਿਵੇਂ ਸ਼ੂਟ ਹੁੰਦਾ ਹਨਾ, ਕਿਉਂਕਿ ਵੀਡੀਓ ਤਾਂ ਸਾਰੇ ਹੀ ਦੇਖਦੇ ਆ, ਜਦੋਂ ਸ਼ੂਟ ਹੁੰਦਾ ਹੁੰਦਾ ਉੱਥੇ ਮਤਲਬ ਕੁਝ ਹੋਰ ਮਜ਼ਾ ਆਉਂਦਾ ਦੇਖਣ ਦਾ ਹਨਾ, ਵੀ ਕਿਵੇਂ ਸੀਨ ਬਣ ਰਿਹਾ, ਕਿੰਨੇ ਟੇਕ ਹੋ ਰਹੇ ਨੇ।
ਹਾਂ, ਉਹਦੇ ਵਿੱਚ ਮਤਲਬ ਇਹ ਤੁਹਾਨੂੰ ਇਸ ਚੀਜ਼ ਦਾ ਪਤਾ ਲੱਗ ਜਾਂਦਾ ਵੀ ਅਸੀਂ ਕਿਵੇਂ ਸ਼ੂਟ ਕਰਦੇ ਆ ਜਾਂ ਜਿਹੜੀ ਫਿਲਮ ਬਣੀ ਹੈ ਪਰਦੇ ਦੇ ਪਿੱਛੇ ਕੀ ਕੀ ਕੁਝ ਹੁੰਦਾ ਹੈ।
ਹਾਂ, ਉਹ ਚੀਜ਼ ਬਹੁਤ ਵਧੀਆ ਲੱਗਦੀ। ਹੂੰ ਹੂੰ
ਤੇ ਚਲੋ ਠੀਕ ਹੈ ਜੀ, ਬਾਕੀ ਹਾਂ।
ਮਿਲਦੇ ਆ ਅੱਗੇ, ਬਾਏ ਬਾਏ।
ਲੈ ਜੀ, ਆਪਾਂ ਆ ਗਏ ਆ ਇੱਧਰ ਹਵੇਲੀ 'ਚ, ਸੀਨ ਕਰਨਾ ਹੈ ਤੇ ਯਾਰ ਸੀਨ ਹੈ ਮਿੱਠੂ ਦੇ ਨਾਲ।
ਮਿੱਠੂ ਮਿੱਠੂ ਬੋਲੀ ਇਧਰ ਇਧਰ ਇਹਨਾਂ ਨੂੰ ਦਰਸ਼ਕਾਂ ਕੋ ਮਿੱਠੂ ਕਾ ਮਿੱਠੂ
ਤੇ ਮਿੱਠੂ, ਹਾਂ ਲਿਆਓ ਜੀ ਲਿਆਓ।
ਇਧਰ ਮੂੰਹ ਕਰਕੇ ਇਹ ਐ ਵਿਖਾ ਇੱਥੋਂ ਜੀ।
ਆ ਹੈ ਜੀ ਸਾਡਾ ਐਕਟਰ ਮਿੱਠੂ ਸਾਹਿਬ, ਅੱਜ ਇਹ ਵੀ ਫਿਲਮ ਦੇ ਵਿੱਚ ਸੀਨ ਕਰਨਗੇ।
ਹਾਂ, ਧੰਨਵਾਦ ਕਰੋ ਦਰਸ਼ਕਾਂ ਦਾ ਮਿੱਠੂ। ਹੂੰ ਓਕੇ,
ਹਾਂ, ਇਹ ਹੈ ਜੀ ਮਿੱਠੂ ਐਕਟਰ ਤੇ ਇਹ ਨੇ ਨਾਲ ਬਾੜ ਸਾਹਿਬ। ਇੱਥੇ ਹੁਣ ਹਵੇਲੀ 'ਚ ਸੀਨ ਹੋਊਗਾ ਮਿੱਠੂ ਦਾ ਤੇ ਬਾੜ ਸਾਹਿਬ ਦਾ ਤੇ ਨਾਲ ਹੋਊਗਾ ਮੇਰਾ।
ਲੈ ਤੈਨੂੰ ਖਵਾਵਾਂਗੇ ਅਮਰੂਦ।
ਤੇ ਬਾਕੀ ਇੱਥੇ ਆ ਬਾਜੀ ਚੱਲ ਰਹੀ ਆ ਕਬੂਤਰਾਂ ਦੀ, ਤੇ ਆਹ ਦੇਖੋ ਕਿਵੇਂ ਰੌਲਾ ਪਾ ਰਹੇ ਨੇ ਮੁੰਡੇ। ਆ ਇੱਥੇ ਹੁਣ ਜਾ ਗੇੜੇ ਦੇ ਰਹੇ ਹਨ ਆਸਮਾਨ ਤੇ, ਹੁਣ ਤਾਂ ਲੰਘ ਗਏ, ਪਹਿਲਾਂ ਤਾਂ ਬਹੁਤ ਰੌਲਾ ਪਾਇਆ ਹੋਇਆ ਸੀ।
ਮਿੱਠੇ ਓਏ ਮਿੱਠੇ,
ਤੇ ਬਾਕੀ ਆ ਲਓ ਜੀ, ਕਰੋ ਇੱਧਰ ਚੈੱਕ ਹਵੇਲੀ। ਇੱਥੇ ਹੁਣ ਆਪਣਾ ਅਗਲਾ ਸੀਨ ਹੋਊਗਾ ਤੇ ਆ ਮਿੱਠੂ ਲੈ ਜਾਂਦਾ, ਬਾਕੀ ਟੀਮ ਹਜੇ ਪਹੁੰਚੀ ਨਹੀਂ।
ਉਹ ਸੁਖਿਆ ਤੂੰ ਛੱਡ ਇਹ ਕੰਮ, ਟੋਕਰਾ ਚੁੱਕ ਤੇ ਪੱਠੇ ਪਾ, ਆਪਾਂ ਸੀਨ ਕਰੀਏ।
ਹੂੰ
ਐਵੇਂ
ਕੋਈ ਗੱਲ ਨਹੀਂ ਜੀ, ਪੱਠੇ ਵੀ ਪਾ ਦਿਆਂਗੇ। ਪਹਿਲਾਂ ਤੁਸੀਂ ਮਿੱਠੂ ਨੂੰ ਪੁੱਛੋ ਵੀ ਕੀ ਗੱਲਬਾਤ ਹੈ, ਵੇਖ ਕਿਵੇਂ ਕਰਦਾ ਡਾਂਸ ਹੈ
ਐ ਮਿੱਠਿਆ।
ਮਿੱਠੂ। ਬਈ ਇੱਕ ਗੱਲ ਹੈ ਬਾੜ ਸਾਹਿਬ, ਮਿੱਠੂ ਅੱਜ ਪੂਰਾ ਖੁਸ਼ ਹੈ।
ਹਾਂਜੀ ਬਿਲਕੁਲ ਬਈ, ਉਹਨੂੰ ਪਤਾ ਅੱਜ ਮੈਨੂੰ ਦਰਸ਼ਕ ਚ ਵੇਖ ਰਹੇ ਨੇ ਤੇ ਮੈਂ ਜਾਣਾ ਦੇਸ਼ਾਂ ਵਿਦੇਸ਼ਾਂ 'ਚ ਲੋਕਾਂ ਦੇ ਫੋਨਾਂ ਦੇ ਵਿੱਚ, ਹਨਾ ਵੀ।
ਹਾਂ, ਮਿੱਠੂ ਪੂਰਾ ਖੁਸ਼ ਹੈ ਅੱਜ। ਤੇ ਬਾਕੀ ਇਹਨਾਂ ਦੀ ਬਾਜੀ ਜੀ ਆ ਫੇਰ ਸਟਾਰਟ ਹੋ ਗਈ। ਤੇ ਆਹ ਵੇਖੋ ਕਬੂਤਰ ਫਿਰ ਰਹੇ ਨੇ, ਪੈ ਰਿਹਾ ਪੂਰਾ ਰੌਲਾ, ਪੂਰੇ ਲਲਕਾਰੇ ਚੱਲ ਰਹੇ ਨੇ।
ਮਿੱਟੂ
ਆਹ ਵੇਖੋ ਜੀ,
ਮਿੱਟੂ
ਹੈਪੀ ਨਾਲ ਗੱਲਾਂ ਕਰ ਰਿਹਾ ਮਿੱਠੂ ਤੇ ਵਾਰ-ਵਾਰ ਆਪਣਾ ਨਾਂ ਲੈ ਕੇ ਦੱਸ ਰਿਹਾ ਵੀ ਮੈਂ ਮਿੱਠੂ ਆ, ਮੈਂ ਮਿੱਠੂ ਆ ਜੀ, ਮੈਂ ਅੱਜ ਫਿਲਮ ਦੇ ਵਿੱਚ ਆ ਰਿਹਾ ਵਾਂ।
ਮਿੱਟੂ ਮਿੱਟੂ ਮਿੱਠੂ ਮਿੱਠੂ
ਤੇ ਮਿੱਠੂ ਦਾ ਅੱਜ ਪਹਿਲਾ ਰੋਲ ਹੈ, ਪਹਿਲਾ ਹੀ ਸੀਨ ਹੈ, ਤੇ ਪੂਰਾ ਖੁਸ਼ ਹੈ ਮਿੱਠੂ ਅੱਜ।
ਮਿੱਠੂ
ਹੈਂ ਕਿਉਂ?
ਮਿੱਠੂ। ਸੋ ਸਾਡੀ ਸਟੋਰੀ ਹੋ ਗਈ ਹੈ ਜੀ ਕੰਪਲੀਟ। ਆਓ ਸਰ, ਤੁਸੀਂ ਵੀ ਆ ਜਾਓ।
ਤੇ
ਜਿਹੜਾ ਇਹਦਾ ਐਂਡ ਆ ਨਾ ਫਿਲਮ ਦਾ, ਸੀਰੀਅਸਲੀ ਜ਼ਰੂਰ ਦੇਖਿਓ।
ਤੇ ਇਹ ਜਿਹੜਾ ਮਤਲਬ ਫਿਲਮ ਦੇ ਵਿੱਚ ਐਂਡ ਸੀ ਨਾ, ਇਹਦੇ ਵਿੱਚ ਇੰਨਾ ਦਰਦ ਸੀ ਵੀ ਜਿਵੇਂ ਫਿਲਮ ਦੀ ਕਹਾਣੀ ਮੁਤਾਬਕ ਵੀ ਸਾਡਾ ਬੇਟਾ ਹੁੰਦਾ ਤੇ ਉਹਦੀ ਮਤਲਬ ਲਾਸਟ ਸਟੇਜ ਹੁੰਦੀ ਹੈ ਵੀ ਜ਼ਿੰਦਗੀ ਤੇ ਮੌਤ ਦੀ, ਤੇ ਉਹਦੇ ਵਿੱਚ ਜਿਹੜਾ ਇਹ ਸਰਦਾਰ ਹੈ, ਅਸੀਂ ਇਸ ਨੂੰ ਆਪਣੇ ਬੇਟੇ ਬਾਰੇ ਕੁਝ ਨਹੀਂ ਦੱਸਦੇ ਵੀ ਉਹਨੂੰ ਕਿੱਡੀ ਭਿਆਨਕ ਬਿਮਾਰੀ ਹੈ।
ਹੂੰ ਹੂੰ
ਤੇ ਉਸ ਜਦੋਂ ਅਸੀਂ ਆਪਸ ਵਿੱਚ ਗੱਲਾਂ ਕਰਨੇ ਆ ਤਾਂ ਸਰਦਾਰ ਸਾਡੀਆਂ ਗੱਲਾਂ ਸੁਣ ਲੈਂਦਾ ਤੇ ਫਿਰ ਐਂਡ ਦੇ ਵਿੱਚ ਉਹ ਆਪਣੀ ਜਾਇਦਾਦ ਵੀ ਸਾਰੀ ਸਾਡੇ ਨਾਂ ਕਰਾ ਦਿੰਦਾ ਤੇ ਉਹ ਇਸ ਗੱਲ ਦਾ ਵਾਅਦਾ ਕਰਦਾ ਕਿ ਤੁਹਾਡੇ ਬੱਚੇ ਦਾ ਇਲਾਜ ਹੁਣ ਮੈਂ ਕਰਵਾਵਾਂਗਾ, ਵੀ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ।
ਕਿਉਂਕਿ ਜਦੋਂ ਆਪਾਂ ਕੋਈ ਵੀ ਫਿਲਮ ਦੇਖਦੇ ਆ ਨਾ ਕਿਸੇ ਵੀ ਚੈਨਲ ਦੀ, ਅਸੀਂ ਸਾਡੇ ਦੀ ਨਹੀਂ ਗੱਲ ਕਰਦੇ, ਕਿਉਂਕਿ ਸ਼ੁਰੂ ਤੋਂ ਜੇ ਐਂਡ ਤੱਕ ਆਪਾਂ ਦੇਖੀਏ ਤੇ ਸਟੋਰੀ ਦਾ ਫੇਰ ਹੀ ਪਤਾ ਲੱਗਦਾ, ਕਮੀਆਂ ਦਾ ਵੀ ਫੇਰ ਹੀ ਪਤਾ ਲੱਗਦਾ।
ਹੂੰ ਹੂੰ ਫੇਰ ਹੀ ਪਤਾ ਲੱਗਦਾ।
ਸਾਨੂੰ ਐਂਡ ਦੱਸਿਓ ਫਿਲਮ ਦਾ ਕਿਵੇਂ ਦਾ ਹੋਇਆ। ਧੰਨਵਾਦ ਜੀ।
ਹਾਂਜੀ, ਤੇ ਹਰ ਇੱਕ ਸਟੋਰੀ ਦੇ ਵਿੱਚ ਮੈਸੇਜ ਹੁੰਦਾ, ਇਹਦੇ ਵਿੱਚ ਵੀ ਇੱਕ ਬਹੁਤ ਵੱਡਾ ਮੈਸੇਜ ਆ, ਉਹ ਸਾਨੂੰ ਕਮੈਂਟ ਕਰਕੇ ਦੱਸਿਓ ਵੀ ਕੀ ਮੈਸੇਜ ਆ।
ਹਾਂ
So thank you so much.
ਹਾਂ ਤੇ ਅੱਜ ਦਾ vlog ਅਸੀਂ ਇੱਥੇ ਹੀ ਖਤਮ ਕਰਦੇ ਹਾਂ। ਧੰਨਵਾਦ ਜੀ।
Thank you.